ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਬੀਰੋਕੇ ਤੇ ਸਾਡੇ ਨਾਲ ਹੈਗਾ ਦਲਵੀਰ ਖਾਨ ਮਤੋਈ ਵਾਲਾ ਤੇ ਗੱਲਾਂ ਬਾਤਾਂ ਕਰਦੇ ਆਂ। ਸਲਾਮ ਅਲੈਕਮ ਬਾਈ ਜੀ।
ਵਾਲੇਕੁਮ ਸਲਾਮ ਜੀ।
ਪਹਿਲਾਂ ਐਂ ਦੱਸੋ, ਘਰ ਪਰਿਵਾਰ ਠੀਕ ਹੈ?
ਕਿਰਪਾ ਮਾਲਕ ਦੀ, ਤੁਸੀਂ ਦਿਓ ਖਬਰ ਮੇਰਾ ਭਰਾ।
ਤੇ ਜਦੋਂ ਕੱਲ ਫੋਰਡ ਜਿੱਤੇ, ਤੁਸੀਂ ਕਿਹੜੇ ਟੂਰਨਾਮੈਂਟ ਤੋਂ ਜਿੱਤੇ ਹੋ ਬਾਈ?
ਮੈਂ ਵੀਰੇ ਰਾਜਪੁਰੇ ਤੋਂ, ਟਕਾਂਸੂ ਤੋਂ।
ਟਕਾਂਸੂ ਤੋਂ। ਬਾਈ, ਆਪਦੀ ਪਿੰਡ ਦੀ ਟੀਮ ਪਾਈ ਸੀ?
ਹਾਂਜੀ, ਮੇਰੀ ਆਪਦੀ ਸੀਗੀ।
ਅੱਛਾ, ਬਾਹਰੋਂ ਕੌਣ ਖੇਡਦਾ ਤੁਹਾਡੇ ਨਾਲ?
ਬਾਹਰੋਂ ਮੇਰੇ ਚ ਸੀਗਾ ਪ੍ਰਦੀਪ ਜਗਰਾਉਂ, ਮੱਥਾ ਲੁਧਿਆਣਾ ਤੇ ਗੱਟੂ ਪਠਾਨਕੋਟ।
ਠੀਕ ਹੈ ਜੀ, ਤਿੰਨ ਬਾਹਰੋਂ ਸੀ ਉੱਥੇ?
ਹਾਂਜੀ, ਉੱਥੇ ਤਿੰਨ ਬਾਹਰੋਂ ਸੀ।
ਠੀਕ ਹੈ, ਠੀਕ ਹੈ। ਮੈਚ ਕਿਵੇਂ ਲੱਗੇ, ਵਧੀਆ ਲੱਗੇ ਉੱਥੇ ਟੀਮਾਂ ਦੇ?
ਮੈਚ ਉੱਥੇ ਯਾਰ ਸਾਰੇ ਬਹੁਤ ਘੈਂਟ ਲੱਗੇ ਆ, ਪਰ ਓਵਰ ਘੱਟ ਸੀ ਥੋੜੇ ਜਿਹੇ।
ਅੱਛਾ, ਓਵਰ ਘੱਟ ਸੀ, ਬਾਕੀ ਟੂਰਨਾਮੈਂਟ ਸਿਰਾ ਸੀ ਨਾ?
ਬਾਕੀ ਟੂਰਨਾਮੈਂਟ ਸਾਰਾ।
8 ਓਵਰ ਹੋਣਾ ਤਿੰਨ ਬਾਹਰੋਂ ਚ ਨਾ?
ਹਾਂ, 8 ਨਹੀਂ ਤਾਂ 7, 6 ਓਵਰ ਤਾਂ ਚਾਹੀਦੇ ਯਾਰ, ਘੱਟੋ ਘੱਟ 6।
ਜਦੋਂ ਫੋਰਡ ਜਿੱਤਿਆ ਬਾਈ, ਫਿਰ ਤੂੰ ਆਪ ਹੀ ਚਲਾ ਕੇ ਲੈ ਕੇ ਗਿਆ?
ਨਹੀਂ ਯਾਰ, ਮੈਨੂੰ ਵੀਰੇ ਫੋਰਡ ਇੰਨੀ ਦੂਰੋਂ ਲਿਆਉਣ ਦਾ ਤਾਂ ਮੇਰਾ ਔਖਾ ਲੱਗਿਆ ਥੋੜਾ, ਮੇਰੇ ਚਾਚੇ ਦਾ ਮੁੰਡਾ ਲੈ ਕੇ ਆਇਆ।
ਕੀ ਨਾਂ ਉਹਦਾ?
ਉਹਦਾ ਨਾਂ ਲਾਡੀ ਆ, ਉਹ ਚਲਾ ਲੈਂਦਾ ਫੋਰਡ। ਹਾਂ।
ਅੱਛਾ, ਜਦੋਂ ਘਰੇ ਫਿਰ ਬਾਈ ਅਗਲੇ ਦਿਨ ਲਿਆਂਦਾ ਕਿ ਰਾਤ ਨੂੰ ਲੈ ਆਏ ਸੀ?
ਉਦਣ ਹੀ ਆ ਗਈ ਸੀ ਰਾਤ ਨੂੰ ਹੀ, 4 ਘੰਟੇ ਲੱਗੇ, 11 ਕਿ 11:30 ਵਜੇ ਪਹੁੰਚ ਗਏ ਸੀ ਘਰੇ ਉਦਣ ਹੀ।
ਸਭ ਤੋਂ ਵੱਧ ਖੁਸ਼ੀ ਕਿਹਨੇ ਮਨਾਈ ਘਰ ਦੇ ਵਿੱਚ ਜਦੋਂ ਫੋਰਡ ਜਿੱਤਿਆ?
ਖੁਸ਼ੀ ਤਾਂ ਵੀਰੇ ਦੇਖੋ ਸਾਰਿਆਂ ਨੂੰ ਸੀ, ਆਪਣੇ ਜਿਹੜੇ ਦੋਸਤ ਸੀਗੇ, ਜਿੰਨੇ ਵੀ ਉੱਥੇ ਦੇਖਣ ਵਾਲੇ ਸੀ ਗਰਾਊਂਡ ਦੇ ਵਿੱਚ, ਬਹੁਤ ਖੁਸ਼ੀ ਹੋਈ ਆ ਲੋਕਾਂ ਨੂੰ ਜਿਹੜੇ ਹਨਾ ਆਪਣੇ ਚੱਲ ਮੇਰੇ ਪਾਪਾ ਨੂੰ ਵਿਚਾਰੇ ਪਿਆਰ ਕਰਦੇ ਸੀਗੇ, ਸਾਰਿਆਂ ਨੂੰ ਖੁਸ਼ੀ ਹੋਈ ਆ ਯਾਰ। ਮਤਲਬ ਇਹ ਆ ਚੱਲ ਮੰਮੀ ਨੂੰ ਆਪਣੇ ਨੂੰ ਹਨਾ ਜ਼ਿਆਦਾ ਹੁੰਦੀ ਆ ਖੁਸ਼ੀ, ਮਾਂ ਪਿਓ ਨੂੰ।
ਹਾਂ, ਜੇ ਡੈਡੀ ਹੁੰਦਾ ਤੇ ਗੱਲ ਕੁਝ ਹੋਰ ਹੋਣੀ ਸੀ ਨਾ।
ਹਾਂ, ਫੇਰ ਹੋਰ।
ਤੇ ਡੈਡੀ ਦਾ ਨਾਂ ਕੀ ਸੀ ਤੁਹਾਡੇ ਦਾ? ਨਾਂ ਭੁੱਲ ਗਿਆ।
ਮੇਰੇ ਡੈਡੀ ਦਾ ਨਾਮ ਰਫੀਕ ਮੁਹੰਮਦ।
ਰਫੀਕ ਮੁਹੰਮਦ ਹੈ ਨਾ?
ਹਾਂਜੀ।
ਤੇ ਮੈਂ ਵੀ ਇੱਕ ਵਾਰੀ ਗਿਆ ਸੀ ਤੁਹਾਡੇ ਪਿੰਡ, ਤੇ ਮੇਰਾ ਵਧੀਆ ਮਾਨ ਸਨਮਾਨ ਕੀਤਾ ਤੁਹਾਡੇ ਡੈਡੀ, ਤੁਹਾਡੇ ਯਾਦ ਹੋਣਾ। 4-5 ਸਾਲ ਹੋ ਗਏ ਉਹ ਗੱਲਾਂ ਨੂੰ। ਤੇ ਦਲਵੀਰ ਬਾਈ, ਮੰਨ ਲਾ ਰੈਗੂਲਰ ਟੂਰਨਾਮੈਂਟ ਖੇਡਦੇ ਹੋ, ਜਿਵੇਂ ਮੰਨ ਲਾ ਕਲੱਬਾਂ ਕਲੁੱਬਾਂ 'ਚ ਖੇਡਦੇ ਹੋ ਜ਼ਿਆਦਾਤਰ, ਕਿਹੜੇ ਕਲੱਬ ਦੇ ਵਿੱਚ ਖੇਡਦੇ ਹੋ ਜ਼ਿਆਦਾ ਤੁਸੀਂ?
ਮੈਂ ਵੀਰੇ ਪਹਿਲਾਂ ਤਾਂ ਅਮਰਜੀਤ ਭਾਈ ਵਾਲੇ 'ਚ ਖੇਡਿਆ ਸੀ ਸਟਾਰਟਿੰਗ, USA ਲਵਰ ਦੇ ਵਿੱਚ ਕੀਤੀ ਆ। ਤੇ ਉਹਦੇ ਬਾਅਦ ਫਿਰ ਮੈਂ ਖੇਡਿਆ ਆਪਣੇ ਚੰਨ ਭਾਈ 'ਚ, ਚੰਨ ਭਾਈ ਦਾ ਕਲੱਬ ਸੀਗਾ। ਹੁਣ ਚੀਕੇ ਵਾਲੇ ਨਾਲ ਗੱਲ ਹੋਈ ਆ, ਚੀਕੇ 'ਚ ਖੇਡ ਰਹੇ ਹਾਂ ਹੁਣ।
ਰੈਗੂਲਰ ਹੁਣ ਚੀਕੇ ਦੇ ਕਲੱਬ 'ਚ ਖੇਡਦੇ ਹੋ ਜ਼ਿਆਦਾ?
ਹਾਂਜੀ, ਹੁਣ ਚੀਕੇ 'ਚ ਖੇਡਣਾ।
ਜਿਵੇਂ ਬਾਈ ਹੁਣ ਬਾਹਰਲੇ ਟੂਰਨਾਮੈਂਟ ਦਾ ਦੋ ਬਾਹਰੋਂ ਦੇ ਹੁੰਦੇ ਆ ਨਾ, ਤਿੰਨ ਬਾਹਰੋਂ ਦੇ, ਬਾਹਰਲੇ ਪਲੇਅਰ ਨੂੰ ਤਾਂ ਫੋਨ ਆਈ ਜਾਂਦੇ ਆ ਵੀ ਯਾਰ ਤੂੰ ਸਾਡੇ ਖੇਡ।
ਹਾਂਜੀ।
ਪਹਿਲਾਂ ਪਹਿਲ ਪਿੰਡ ਦੀ ਟੀਮ ਨੂੰ ਆ?
ਪਹਿਲਾਂ ਤਾਂ ਵੀਰੇ ਮੈਂ, ਹਾਂ, ਮੇਰੀ ਪਹਿਲ ਪਿੰਡ ਦੀ ਟੀਮ ਨੂੰ ਆ। ਮੈਂ ਤਾਂ ਜਿੱਥੇ ਵੀ ਟੂਰਨਾਮੈਂਟ, ਮੈਂ ਕਦੇ ਛੋਟਾ ਵੱਡਾ ਟੂਰਨਾਮੈਂਟ ਨਹੀਂ ਦੇਖਿਆ। ਮੈਨੂੰ ਤਾਂ ਜਿੱਥੇ ਵੀ ਦੇਖ ਲਓ ਯਾਰ, ਮੈਂ ਤਾਂ ਆਪਦੇ ਪਿੰਡ ਦੀ ਟੀਮ ਹੀ ਭਰਦਾ। ਮੇਰੇ ਪਿੰਡ ਦੇ ਮੁੰਡੇ ਬਹੁਤ ਚੰਗੇ ਆ, ਚੰਗੇ ਆ, ਮੇਰੇ ਤੋਂ ਵੀ ਚੰਗੇ ਆ ਯਾਰ ਉਹ ਖੇਡਦੇ ਵਿਚਾਰੇ।
ਹੈਰੀ ਹੋਰੀ ਹੈ ਨਾ?
ਹਾਂ, ਹੈਰੀ, ਸਨੀ, ਇੱਕ ਅੰਡਰ ਦੇ ਸਾਡੇ ਜਵਾਕ, ਸਾਡੇ ਪਿੰਡ ਦੇ ਵਿੱਚ ਕ੍ਰਿਕਟ ਹੀ ਬਹੁਤ ਆ ਯਾਰ, ਵਧੀਆ ਉੱਠੀ ਜਾਂਦੇ ਆ ਵਿਚਾਰੇ, ਵਧੀਆ ਚੱਲ ਪਿਆਰ ਕਰਦੇ ਆ, ਆਪਾਂ ਨਾਲ ਆ ਯਾਰ ਉਹਨਾਂ ਦੇ। ਪਿੰਡ ਤੋਂ ਬਾਹਰ ਵੀਰੇ, ਪਿੰਡ ਤੋਂ ਬਾਹਰ ਕੁਛ ਨਹੀਂ ਮੇਰੇ ਲਈ। ਪਹਿਲ ਮੇਰੇ ਲਈ ਪਿੰਡ ਦੀ ਟੀਮ ਨੂੰ, ਚਾਹੇ ਜੋ ਮਰਜ਼ੀ ਆ ਟੂਰਨਾਮੈਂਟ, ਜਿੱਡਾ ਮਰਜ਼ੀ ਆ, ਜਿੰਨੇ ਮਰਜ਼ੀ ਪੈਸੇ ਮਿਲਦੇ ਆ, ਮੇਰੇ ਲਈ ਪਹਿਲ ਪਿੰਡ ਨੂੰ ਆ।
ਕਿੰਨੀਆਂ ਕੁ ਕਮੇਟੀਆਂ ਤੋਂ, ਕਿੰਨੀਆਂ ਕੁ ਟੀਮਾਂ ਤੋਂ ਹੁਣ ਤੱਕ ਦਲਵੀਰ ਮਤੋਈ ਨੇ ਜਿਹੜੇ ਪੈਸੇ ਲੈਣੇ ਆ? ਗਿਣਤੀ ਦੇ ਵਿੱਚ ਦੱਸ, ਚੱਲ ਪਿੰਡ ਦਾ ਨਾਂ ਨਾ ਲਿਓ, ਵੀ ਕਿੰਨੀਆਂ ਕੁ ਕਮੇਟੀਆਂ ਨੇ ਜਿਹੜੀਆਂ।
ਪੈਸੇ ਯਾਰ ਕਮੇਟੀਆਂ ਤਾਂ ਨਹੀਂ ਕਹਿ ਸਕਦੇ ਆਪਾਂ, ਟੀਮਾਂ ਤੋਂ ਲੈਣੇ ਆ। ਹਰੇਕ, ਹਾਂ, ਹਰੇਕ ਨੇ ਲੈਣੇ ਹੁੰਦੇ ਯਾਰ, ਇਹ ਲੈਣਾ ਦੇਣਾ ਹਰੇਕ ਦਾ ਚੱਲਦਾ।
ਪਤਾ ਕੀ ਆ, ਚਲੋ ਕੋਈ ਨਹੀਂ ਹਨਾ, ਕਈ ਵਾਰ ਆਇਆ ਪਰਫਾਰਮੈਂਸ ਵੀ ਨਹੀਂ ਕਰਦੇ ਅਗਲਾ ਵੀ। ਹੁਣ ਯਾਰ ਮੈਨੂੰ ਮੰਨ ਲਓ ਬੁਲਾਉਂਦਾ ਕੋਈ ਸਾਨੂੰ ਹਨਾ, ਅਗਲਾ ਚਲੋ ਕੋਈ ਸੋਚ ਕੇ ਬੁਲਾਉਂਦਾ ਵੀ ਹਾਂ ਨਹੀਂ ਪਰਫਾਰਮੈਂਸ ਹੁੰਦੀ, ਉੱਥੇ ਆਪ ਵੀ ਹੁੰਦਾ ਵੀ ਚੱਲ ਕੋਈ ਨਹੀਂ ਯਾਰ, ਜਿੰਨੇ ਦੇ ਤੇ ਠੀਕ ਆ। ਬਾਕੀ ਪੈਸੇ ਤਾਂ ਯਾਰ ਬਹੁਤ ਲੈਣੇ ਹੋਣਗੇ ਮੈਂ।
ਮੈਂ ਤਾਂ ਆਪ ਵਾਲਿਆਂ ਤੋਂ ਲੈਣੇ ਆ ਲੋਕ ਯਾਰ ਲੋਕਾਂ ਨੂੰ ਆਦਤ ਚਾਹੀਦੀ।
ਚੱਲ ਸਾਰਿਆਂ ਦਾ ਚੱਲਦਾ ਰਹਿੰਦਾ ਯਾਰ, ਕੋਈ ਮਤਲਬ ਇੱਕ ਏਦਾਂ ਦਾ ਪਲੇਅਰ ਨਹੀਂ ਹੈਗਾ, ਸਾਰਿਆਂ ਦਾ ਹੀ ਚੱਲਦਾ। ਹਰ ਇੱਕ ਪਲੇਅਰ ਨੇ ਲੈਣੇ ਹੋਣਗੇ, ਕਿਸੇ ਦੇ ਕੋਈ ਹਨਾ ਘੱਟ ਕਰ ਦਿੰਦਾ, ਕਿਸੇ ਦੇ ਕੋਈ ਅਗਲਾ ਕਹਿੰਦਾ ਚੱਲ ਬਾਅਦ ਚ ਕਰ ਦਾਂਗੇ। ਚਲੋ ਕੋਈ ਚੱਕਰ ਨਹੀਂ ਯਾਰ, ਚੱਲਦਾ ਰਹਿੰਦਾ ਤਾਂ ਬਸ ਬੰਦਾ ਖੇਡੀ ਜਾਵੇ ਹਨਾ, ਗਰਾਊਂਡ ਨਾਲ ਜੁੜਿਆ ਰਹੇ, ਇਹ ਬਹੁਤ ਵੱਡੀ ਗੱਲ ਆ।
ਹੁਣ ਜਿਹੜਾ ਫੋਰਡ ਜਿੱਤ ਲਿਆ, ਹੁਣ ਇਦੋਂ ਬਾਅਦ ਦਿਲ ਦੀ ਚੋਇਸ ਕੀ ਹੈ ਵੀ ਕੀ ਜਿੱਤਣਾ ਇਦੋਂ ਬਾਅਦ?
ਹੁਣ ਤਾਂ ਬਈ ਬਸ ਚੋਇਸ ਤਾਂ ਹਰੇਕ ਦੀ ਹੈ ਯਾਰ, ਜਿਹੜਾ ਵੀ ਪਲੇਅਰ ਖੇਡਦਾ ਨਾ ਹਰੇਕ ਦੇ ਦਿਲ 'ਚ ਹੁੰਦੀ ਆ ਵੀ ਕੋਈ ਨਾ ਕੋਈ ਮੇਰੇ ਤੇ ਟੈਗ ਲੱਗੇ ਹਨਾ, ਵੀ ਮੈਂ ਕੋਈ ਨਾ ਕੋਈ ਜਿੱਤਾਂ। ਸਾਰੇ ਪਲੇਅਰ ਯਾਰ ਕਿਸੇ ਵੀ ਟੂਰਨਾਮੈਂਟ ਤੇ ਜਾਂਦੇ ਆ, ਸਾਰੇ ਪਲੇਅਰ ਆਪਣੇ ਦਿਲ 'ਚ ਇਹੀ ਲੈ ਕੇ ਜਾਂਦੇ ਵੀ ਹਾਂ ਯਾਰ ਅਸੀਂ ਜਿੱਤੇ, ਅਸੀਂ ਜਿੱਤੇ ਆ। ਰੱਬ ਹਰੇਕ ਨੂੰ ਤਰੱਕੀ ਦੇਵੇ। ਆਪਾਂ ਨੂੰ ਚੱਲ ਇਹ ਆ ਵੀ ਜੋ ਵੀ ਹੈ ਨਾ ਰੱਬ ਨੇ ਕਿਸਮਤ 'ਚ ਲਿਖਤਾ ਉਹ ਮਿਲ ਜਾਣਾ, ਵੀ ਜੋ ਵੀ ਲਿਖਿਆ। ਹਜੇ ਮੈਂ ਮਤਲਬ ਕੋਈ ਇਹ ਨਹੀਂ ਕਹਿੰਦਾ ਵੀ ਹਾਂ ਮੈਂ ਇਹ ਚੀਜ਼ ਜਿੱਤ ਜਾਣੀ ਆ, ਇਹ ਪਰਮਾਤਮਾ ਦੇ ਹੱਥ ਆ। ਇਹ ਰੱਬ ਨੇ ਜਿਹਦੀ ਜੋ ਕਿਸਮਤ 'ਚ ਲਿਖਤਾ ਉਹੀ ਮਿਲਣਾ, ਬੰਦਾ ਜਿੱਥੇ ਮਰਜ਼ੀ ਭੱਜ ਲਵੇ। ਇਹ ਮੇਰੀ ਕਿਸਮਤ 'ਚ ਲਿਖਿਆ ਸੀ ਅੱਲਾ ਨੇ, ਚੱਲ ਮੈਨੂੰ ਦੇਤਾ ਹਨਾ, ਇਹ ਰੱਬ ਦੇ ਹੱਥ ਆ ਬਾਈ।
ਤੇ ਬਾਈ ਏਰੀਏ ਦੇ ਬੰਦੇ ਕਿਵੇਂ ਸਪੋਰਟ ਕਰਦੇ ਆ ਬਾਈ?
ਆਪਾਂ ਕਦੇ ਕਿਸੇ ਚੀਜ਼ ਦਾ ਲਾਲਚ ਨਹੀਂ ਕੀਤਾ ਵੀ ਆ ਮਿਲ ਜਵੇ।
ਏਰੀਆ ਵਧੀਆ ਕਰਦਾ?
ਏਰੀਆ ਵੀਰੇ ਸਾਰਾ ਹੀ ਸਪੋਰਟ ਕਰਦਾ ਆਪਾਂ ਨੂੰ, ਸਾਰੇ ਜਿੰਨੇ ਵੀ ਆ, ਹਾਂ ਸਾਰੇ ਹਾਂ।
ਵਧੀਆ ਤੁਹਾਡਾ ਬ੍ਰਾਂਡਡ ਏਰੀਆ ਉਹ ਵੀ ਹੈ ਨਾ।
ਬਾਕੀ ਇਹ ਯਾਰ ਖੁਸ਼ੀ ਹੁੰਦੀ ਆ ਹਰੇਕ ਬੰਦੇ ਨੂੰ ਵੀ ਚੱਲ ਹਨਾ ਆਪਣੇ ਏਰੀਆ ਦਾ ਪਲੇਅਰ ਉੱਠਦਾ। ਹੁਣ ਮੇਰੇ ਏਰੀਆ ਦੇ ਵਿੱਚ ਇਹੀ ਲੋਕਾਂ ਨੂੰ ਬਹੁਤ ਖੁਸ਼ੀ ਆ ਵੀ ਯਾਰ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਪਹਿਲਾ ਫੋਰਡ ਆਇਆ, ਪਹਿਲਾ ਪਲੇਅਰ ਜਿੱਤਿਆ।
ਤੇ ਨਵੇਂ ਜਿਹੜੇ ਛੋਹਰ ਖੇਡਦੇ ਆ ਛੋਟੀ ਉਮਰ ਦੇ ਅੰਡਰ ਵਾਲੇ, ਉਹਨਾਂ ਨੂੰ ਕੋਈ ਕੀ ਸੁਨੇਹਾ ਦੇਣਾ ਚਾਹੁੰਦੇ ਲਾਸਟ ਦੇ ਵਿੱਚ?
ਬਸ ਮੈਂ ਇਹੀ ਆ ਵੀਰੇ, ਮਿਹਨਤ ਕਰੋ ਹਨਾ, ਅੱਗੇ ਅੱਗੇ ਕ੍ਰਿਕਟ ਬਹੁਤ, ਚਲੋ ਆਪਣਾ ਤਾਂ ਇਹੀ ਸੋਚ ਆ ਵੀ ਅੱਗੇ ਅੱਗੇ ਕ੍ਰਿਕਟ ਵਧੇ ਹਨਾ, ਬਹੁਤ ਅੱਗੇ ਜਾਣੀ ਆ। ਵੀ ਬਸ ਮਿਹਨਤ ਕਰਨੀ ਯਾਰ, ਖੇਡਦੇ ਰਹਿਣਾ ਨਾ, ਕ੍ਰਿਕਟ ਨੂੰ ਕ੍ਰਿਕਟ ਬਣਾ ਕੇ ਵਧੀਆ ਖੇਡਣਾ ਤੇ ਕ੍ਰਿਕਟ ਅੱਗੇ ਬਹੁਤ ਜਾਣਾ।
ਤੇ ਮੰਨ ਲਓ ਵੀ ਕ੍ਰਿਕਟ ਦਾ ਜਿਹੜਾ ਲੈਵਲ ਅੱਗੇ ਵੱਧਦਾ ਹੀ ਜਾਊਗਾ, ਘਟਦਾ ਨਹੀਂ ਹੈਗਾ। ਕਈ ਕਹਿੰਦਾ ਕ੍ਰਿਕਟ ਖਤਮ ਹੋ ਜਾਊਗਾ, ਐ ਹੋ ਜਾਊ, ਇਹ ਗੇਮਾਂ ਨਹੀਂ ਖਤਮ ਹੁੰਦੀਆਂ ਹੈਗੀਆਂ।
ਹਾਂ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਰੱਬ ਅੱਗੇ ਵੀਰੇ।
ਕਹਿਣ ਵਾਲੇ ਬੰਦੇ ਜ਼ਰੂਰ ਖਤਮ ਹੋ ਸਕਦੇ ਆ, ਇਹ ਗੇਮਾਂ ਨਾਲ ਆਪਣਾ ਪੰਜਾਬ ਜੁੜਿਆ ਹੋਇਆ ਬਾਈ।
ਹਾਂ, ਅੱਗੇ ਪੰਜਾਬ ਦੇ ਵਿੱਚ ਕ੍ਰਿਕਟ ਖਾਸ ਕਰ, ਕਿਉਂਕਿ ਹੁਣ ਬਈ ਜਿੰਨੇ ਵੀ ਪਿੰਡਾਂ ਦੇ ਵਿੱਚ ਜਵਾਕ ਬਹੁਤ ਉੱਠ ਰਹੇ ਆ, ਹਰੇਕ ਪਿੰਡ ਦੇ ਵਿੱਚ ਜਾਂਦੇ ਆ ਹਨਾ ਆਪਾਂ, ਤਾਂ ਚੱਲ ਦੇਖਦੇ ਆ, ਹਰੇਕ ਪਲੇਅਰ ਦੇਖਦਾ, ਬਹੁਤ ਜਵਾਕ ਉੱਠਦੇ ਆ ਪਿੰਡਾਂ ਦੇ ਵਿੱਚ ਬਾਈ, ਬਹੁਤ ਕਰੇਜ ਵੱਧਦਾ। ਕਿਤੇ ਨਾ ਕਿਤੇ ਟੀਮਾਂ ਵਧੀਆ ਟੀਮਾਂ ਸੀਗੀਆਂ, ਕਿਤੇ ਨਾ ਕਿਤੇ ਖਤਮ ਵੀ ਹੋ ਗਈਆਂ ਬਈ, ਉਹੋ ਜਿਹੀਆਂ ਟੀਮਾਂ ਉੱਠੀ ਵੀ ਜਾਂਦੀਆਂ ਨੇ ਨਵੀਆਂ ਟੀਮਾਂ। ਯਾਰ ਆਪਾਂ ਤਾਂ ਇਹੀ ਦੁਆ ਕਰਦੇ ਆ ਰੱਬ ਅੱਗੇ ਵੀ ਬਸ ਕ੍ਰਿਕਟ ਵਧੀ ਹੈ ਨਾ, ਚਲੋ ਸਾਡਾ ਤਾਂ ਆਪਣਾ ਤਾਂ ਕੰਮ ਆ।
ਸਾਡੇ ਯਾਰ ਜਿਹੜੇ NRI ਆ ਨਾ ਬਾਈ, ਉਹ ਜਿਉਂਦੇ ਰਹਿਣ ਜਿਨ੍ਹਾਂ ਨੇ ਸਾਰੀ ਕਬੱਡੀ ਤੇ ਕ੍ਰਿਕਟ ਚਲਾਈ ਹੋਈ ਆ ਗੇਮਾਂ ਨਾ।
ਹਾਂ, ਹਰ ਇੱਕ ਪਿੰਡ ਦੇ ਵਿੱਚ ਸਪੋਰਟ ਕਰਦੇ ਆ ਬਾਈ, NRIਆਂ ਕਰਕੇ ਕ੍ਰਿਕਟ ਇੰਨੀ ਉੱਪਰ ਜਾ ਰਹੀ ਆ।
ਤੇ।